ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ, ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ ਆਪਣਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਪਹਿਲਾਂ ਹੀ ਸੂਈ ਆ ਇਹ।
ਕਦੋਂ ਸੂਈ ਹੈ ਜੀ?
ਇਹਦੇ ਇਹ ਕੱਲ ਸੁਬਾਹ ਸੂਈ ਆ ਤੜਕੇ ਤਿੰਨ ਕੁ ਵਜੇ। ਜੇਰ ਜੂਰ ਦੀ ਗਾਰੰਟੀ ਆ, ਅੱਠ ਕਿਲੋ ਬੋਲੀ ਹੋਊ ਇਹਦੀ ਹੁਣ।
ਠੀਕ ਹੈ ਜੀ। ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਬੱਚਾ ਬਾਈ।
ਠੀਕ ਆ। ਅੱਠ।
ਹਾਂ, ਤੇ ਬੈਠਣਾ ਉੱਪਰ ਆਇਆ ਕਰੀ ਗਈ, ਇਹਦੇ ਦਿਨ ਤਾਂ ਹਜੇ ਚਾਰ ਪੰਜ ਪਏ ਸੀਗੇ। ਆ ਕੇ ਉੱਪਰ ਆਇਆ ਕਰਕੇ ਸੂਪੀ, ਜਾਣੀ ਕਿ ਹੁਣ ਅੱਠ ਕਿਲੋ ਬੋਲੀ ਹੋਊਗੀ ਚੋਣ ਵਾਲੀ।
ਠੀਕ ਆ। ਠੀਕ ਆ।
ਹਾਂ, ਜਾਣੀ ਕਿ ਸਾਢੇ ਕੁ ਤਿੰਨ ਚਾਰ ਕਿਲੋ ਤੜਕੇ ਚੋਈ ਆ, ਅੱਜ ਚੋਈ ਇੱਕ ਕੱਲ ਹੋਈ ਸੀਗੀ, ਦੋ ਕੱਲ ਹੋਈਆਂ, ਇੱਕ ਅੱਜ ਆ, ਤੀਜੀ ਕੁ ਚਵਾਈ ਲੱਗੀ ਆ ਇਹਨੂੰ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ, ਥਣਾਂ ਦੀ ਤਾਂ ਚਵਾਈ ਸਾਫ ਆ, ਕੋਈ ਐਂ ਬਹਿ ਜਾ, ਕੋਈ ਵਾਸਤਾ ਨਹੀਂ ਭਲਾ ਬੱਚੇ ਦੀ ਲੋੜ ਲੈ।
ਠੀਕ ਆ। ਬਕ
ਬਾਕੀ ਇੱਕ ਗੱਲ ਹੋਰ ਆ, ਬੋਲੇ ਜੋ ਸਾਫ ਆ ਬਾਈ, ਕੋਈ ਐਂ ਨਹੀਂ ਧਾਰਾਂ ਹੀ ਛੱਡੀਆਂ ਕੱਚੀ ਗਾਂ ਕਰਕੇ ਸੂਈ ਕਰਕੇ।
ਠੀਕ ਆ।
ਉਨੀ ਹੀ ਦੁੱਧ ਜਿਵੇਂ ਸਾਫ ਕਰਾਂਗੇ ਉਨੀ ਬਣਦੀ ਆ। ਲੈ ਆਹ ਹਜੇ ਬੋਲਾ ਪੀਲਾ ਹੀ ਮਾਰੀ ਜਾਂਦੀ ਆ ਲੈ।
ਇਹ ਪੀਲਾ ਹੀ ਮਾਰਦੀ ਹੈ, ਸਹੀ ਗੱਲ ਹੈ ਜੀ।
ਹਾਂ, ਦੋ ਡੰਗ ਤਾਂ ਕੱਲ ਵਾਲੇ ਸ਼ਾਮ ਨੂੰ ਵੀ ਉਹ ਸੰਘਣਾ ਹੀ ਮਾਰੀ ਗਈ ਗਾੜਾ ਜਿਹਾ।
ਹੂੰ।
ਹੁਣ ਜਾਣੀ ਕਿ ਅੱਜ ਸੁਬਾਹ ਕੀਤਾ ਇਹਨੇ, ਪਤਲਾ ਕੀਤਾ ਹੁਣ ਬੋਲਾ ਜਿਹਾ।
ਠੀਕ ਆ।
ਹੂੰ।
ਤੋੜ ਕੇ ਦਿਖਾ ਦੀ ਜੀ।
ਜੇਰ ਜੂਰ ਦੀ ਆਪਣੀ ਗਾਰੰਟੀ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਠੀਕ ਆ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ ਜੀ, ਪਹਿਲਾ ਬੱਚਾ ਮਗਰ ਵੱਛਾ ਜੀ।
ਪਹਿਲਾ ਪਹਿਲਾ ਬਈ।
ਕੱਲ ਮਾਰਨਿੰਗ ਸੂਈ ਸੀਗੀ, ਜੇਰ ਕੰਪਲੀਟ ਪੈ ਗਈ ਆ। ਬਾਈ ਕਹਿੰਦਾ ਦਿਨ ਤਾਂ ਹਜੇ ਪੰਜ ਚਾਰ ਪਏ ਸੀਗੇ ਤੇ ਪਰ ਉੱਪਰਾ ਮਨਾ ਗਈ, ਜੀ ਜੂ ਨਹੀਂ ਲਾਇਆ।
ਤੇ ਰੰਗਣੋਂ ਹੀ ਨਹੀਂ ਹਟੀ ਗਈ ਇਹ ਯਾਰ ਆ ਕੇ।
ਠੀਕ ਹੈ ਜੀ। ਉਹ
ਘਰ ਦੇ ਬੱਚੇ ਦਾ ਫਰਕ ਪੈ ਜਾਂਦਾ ਨਾ ਜਦੋਂ ਘਰ ਦਾ ਪਸ਼ੂ ਆ, ਉਪਰਾਂ ਵਾਲਾ ਤੇ ਕਰਦਾ ਹੀ ਕਰਦਾ ਵਾ।
ਹਾਂਜੀ, ਫਰਕ ਪੈ ਜਾਂਦਾ। ਠੀਕ ਹੈ ਵੀਰੇ। ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਬਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਬਾਰਾਂ ਕਿਲੋ ਮੰਨ ਕੇ ਚੱਲ ਵੇ ਕੋਈ ਵੀ, ਇਹਨਾਂ ਕੁ ਤਾਂ ਦੇਣ ਦਾ ਵੀ ਹੱਕ ਬਣਦਾ।
ਠੀਕ ਆ।
ਕਿਉਂ ਬਹਿੜਾਂਗਾ, ਕੋਈ ਗਾਂ ਟੈਪ ਨਹੀਂ, ਊਂ ਠੰਡੀ ਆ, ਕੋਈ ਵਾਸਤਾ ਨਹੀਂ, ਜਿੱਥੇ ਮਰਜੀ ਬਹਿ ਜਾ ਲੈ।
ਜਿਵੇਂ ਮਰਜ਼ੀ ਬੈਠਾ ਰਵੇ ਜੀ ਕੋਈ।
ਹੂੰ।
ਠੀਕ ਹੈ ਵੀਰੇ। ਅੱਠ ਕਿਲੋ ਬੌਲੀ ਦੀ ਤੁਸੀਂ ਬਾਈ ਦੇ।
ਅੱਠ ਹਾਂ, ਦੋ ਡੰਗ ਚੋਲੇ ਚਾਰ ਚੋਲੇ ਆਪਾਂ ਨੂੰ ਕੋਈ ਚੱਕਰ ਨਹੀਂ ਗਾ। ਇੱਕ ਗੱਲ ਹੋਰ ਆ ਬਾਈ, ਅੱਜ ਮੀਂਹ ਪੈਂਦਾ ਹੀ ਆਪਣੇ ਕੋਲੇ ਇੱਕ ਤਾਂ ਹੁੰਦੀ ਆ, ਇਹਦਾ ਮੈਂ ਬੌਲਾ ਪਾ ਕੇ ਆਇਆ, ਅੱਠ ਵਜੇ ਤਾਂ ਚੋਈ ਹੋਊਗਾ ਇਹ ਘੱਟੋ ਘੱਟ।
ਠੀਕ ਆ ਵੀਰੇ। ਹੂੰ। ਲੇਟ ਹੀ ਚੋਈ ਆ ਮੌਸਮ ਖਰਾਬ ਕਰਕੇ।
ਹਾਂ, ਅੱਠ ਵਜੇ ਚੋਈ ਆ, ਮੌਸਮ ਖਰਾਬ ਸੀਗਾ ਉਦੋਂ, ਹੁਣ ਤੋਂ ਬਾਅਦ 'ਚ ਦੁੱਧ ਪਾ ਕੇ ਆਇਆ ਮੈਂ।
ਠੀਕ ਆ। ਹੂੰ। ਠੀਕ ਆ ਵੀਰੇ।
ਅੱਠ ਕਿਲੋ ਬੌਲੀ ਹੋਊਗੀ ਪੂਰੀ ਚੋਣ ਵਾਲੀ, ਕੋਈ ਦੋ ਡੰਗ ਚੋਲੇ ਤਿੰਨ ਚੋਲੇ ਆਪਾਂ ਨੂੰ ਕੋਈ ਚੱਕਰ ਨਹੀਂ। ਜੇਰ ਦੀ ਆਪਣੀ ਗਾਰੰਟੀ ਹੈ, ਜੇ ਗਾਂ ਭੋਰਾ ਵੀ ਕਚਰਾ ਸੱਟ ਜੇ ਵਾਪਸ ਮੋੜ ਦੇਵੇ ਗਾਂ ਆਪਾਂ ਨੂੰ।
ਹਾਂ।
ਹੋਰ ਦੱਸ, ਆਪਣੇ ਕੋਲੇ ਬੱਠਲ ਜੇਰ ਦੀ ਪੂਰੀ ਵੀਡੀਓ ਹੈਗੀ ਆ ਗਾਂ ਦੀ।
ਠੀਕ ਆ। ਠੀਕ ਆ।
ਹੂੰ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ।
ਯਾਰ ਮੁੱਲ ਕਰਾਉਣ ਨੂੰ ਤਾਂ ਲੋਕੀ ਚਾਲੀ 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 ਬਿਆਲੀ ਬਿਆਲੀ ਵੱਛੀਆਂ ਦਾ ਮੰਗੀ ਜਾਂਦੇ ਆ, ਆਪਾਂ ਪੰਜਾਹ ਚੋਂ ਮਾਣ ਤਾਣ ਕਰ ਦਿਆਂਗੇ ਇਹਦਾ।
ਠੀਕ ਆ। ਪੰਜਾਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ।
ਉਹ ਠੰਡੀ ਬਹੁਤ ਆ ਬਾਈ, ਆਏ ਆ ਗਾਂ ਨੂੰ ਹੈ ਵੀ ਵਾਧੇ ਵਾਲੀ ਆ।
ਹੂੰ।
ਵਜਨ ਵਜਨ ਤਾਂ ਆਪਾਂ ਨੂੰ ਦਿਸੀ ਜਾਂਦਾ ਵੀ ਕਿੰਨਾ ਹੈਗਾ, ਬਾਕੀ ਬੱਚਾ ਬਹੁਤ ਨਰੋਆ ਵਾ ਬਾਈ, ਅੱਧਾ ਦਾ ਬੱਚਾ।
ਹੂੰ, ਨਵਾਂ ਹਾਣਾ।
ਹਾਂ, ਤੇ ਦੋ ਚੌਂ ਦਿਨਾਂ ਦੇ ਦੁੱਧ ਤੇ ਆ ਜਾਣੀ ਬੈੜ, ਮੰਨ ਗਿਆ ਬਾਰਾਂ ਤੇਰਾਂ ਕਿਲੋ ਦੇਈ ਜਾਊ ਆਰਾਮ ਨਾਲ।
ਠੀਕ ਆ। ਠੀਕ ਆ।
ਤੇ ਮੁੱਲ ਇਹਦਾ ਕਰਨ ਨੂੰ ਪੰਜਾਹ ਕਰਦੇ ਆ, ਉਹ ਚ ਮਾਣ ਤਾਣ ਹੋ ਜਾਊਗਾ ਬਾਈ।
ਠੀਕ ਆ। ਪੰਜਾਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।